ਅੱਜ ਆਪਾਂ ਇੱਥੇ ਸਾਡਾ ਚੈਨਲ ਜੋ ਕਿ ਸੱਚ ਬੋਲਦਾ, Truth Speaks, ਉਸ ਦੇ ਦੁਆਰਾ ਤੁਹਾਨੂੰ ਬਹੁਤ ਹੀ ਵਧੀਆ ਇੱਕ ਨਵੀਂ ਜਾਣਕਾਰੀ ਦੇਣ ਜਾ ਰਹੇ ਹਾਂ, ਜਿਹੜੀ ਕਿ ਤੁਸੀਂ ਇਸ ਤੋਂ ਪਹਿਲਾਂ ਕਦੇ ਵੀ ਸਾਡੇ ਉਸ ਲੈਵਲ ਦੇ ਪਰਸਨ ਦੇ ਕੋਲੋਂ ਨਹੀਂ ਸੁਣੀ ਹੋਣੀ, ਜੋ ਕਿ ਬਹੁਤ ਹੀ ਜ਼ਿਆਦਾ ਕੁਦਰਤ ਦੇ ਨਾਲ ਵੀ ਇੱਕਮਿੱਕ ਆ ਔਰ ਸਾਡੇ ਸਮਾਜਿਕ ਜੀਵਨ ਦੇ ਨਾਲ ਵੀ ਇੱਕਮਿੱਕ ਆ, ਜਿਹਦੇ ਵਿੱਚੋਂ ਅਸੀਂ ਬਹੁਤ ਕੁਝ ਸਿੱਖ ਸਕਦੇ ਹਾਂ, ਆਪਣੇ ਜੀਵਨ ਵਿੱਚ ਹਾਸਲ ਕਰ ਸਕਦੇ ਹਾਂ। ਸੋ ਮੇਰੀ ਕਹਿਣ ਤੋਂ ਮੁਰਾਦ ਸਾਡੇ ਨਾਲ ਅੱਜ ਸਾਡੇ ਫ਼ਰੀਦਕੋਟ ਦੇ ਬਹੁਤ ਹੀ ਸਾਡੀ ਸਨਮਾਨਯੋਗ ਸ਼ਖਸੀਅਤ, ਸਾਡੇ ਵੱਡੇ ਬਾਈ ਜੀ ਵੀ, ਜਿਨ੍ਹਾਂ ਨੂੰ ਪਿਆਰ ਨਾਲ ਲੋਕ ਬਾਈ ਜੀ ਦੇ ਨਾਂ ਨਾਲ ਮੁਖਾਤਬ ਕਰਦੇ ਆ, ਕਿਉਂਕਿ ਮਾਲਵਾ ਬੈਲਟ ਆ ਸਾਡੀ ਤੇ ਇੱਥੇ ਬਾਈ ਜੀ ਇੱਕ ਬਹੁਤ ਹੀ ਸਤਿਕਾਰ ਭਰਿਆ ਸ਼ਬਦ ਵੀ ਹੈ। ਤੇ ਉਹ ਸਾਡੇ ਬਾਈ ਜੀ ਸਾਡੇ ਨਾਲ ਇੱਕ ਬਹੁਤ ਹੀ ਸਨਮਾਨਯੋਗ ਸ਼ਖਸੀਅਤ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ, ਸਾਡੇ ਖਾਲਸਾ ਜੀ, ਵੀਰ ਜੀ ਵੱਡੇ ਜੀ, ਉਹਨਾਂ ਦੇ ਅਸੀਂ ਇਸ ਟਾਈਮ ਬੈਠੇ ਹੋਏ ਆ ਇੱਕ ਫਾਰਮ ਹਾਊਸ ਤੇ, ਜਿਹੜਾ ਕਿ ਜਿੱਥੇ ਵੀਰ ਜੀ ਨੇ ਆਪਣਾ ਬਚਪਨ ਜਾਂ ਆਪਣੀ ਜਵਾਨੀ ਦੇ ਬਹੁਤ ਵਧੀਆ ਦਿਨ ਗੁਜ਼ਾਰੇ ਆਪਣੇ ਪਰਿਵਾਰ ਦੇ ਨਾਲ। ਔਰ ਇੱਥੋਂ ਉਹਨਾਂ ਨੇ ਖੇਡਾਂ ਦੇ ਖੇਤਰ ਦੇ ਵਿੱਚ ਵੀ ਬੜੀਆਂ ਵੱਡੀਆਂ, ਉਹਨਾਂ ਦੇ ਪਰਿਵਾਰ ਦੇ ਸਾਰੇ ਜੀਆਂ ਨੇ, ਉਹਨਾਂ ਦੀਆਂ ਭੈਣਾਂ ਨੇ, ਉਹਨਾਂ ਦੇ ਬ੍ਰਦਰਜ਼ ਨੇ ਬਹੁਤ ਵੱਡੀਆਂ ਖੇਡਾਂ ਦੇ ਖੇਤਰ ਵਿੱਚ ਵੀ ਪਲਾਂਘਾਂ ਪੁੱਟੀਆਂ। ਇਹ ਉਹ ਧਰਤੀ ਜਿੱਥੇ ਆਪਾਂ ਇਸ ਟਾਈਮ ਬੈਠੇ ਹਾਂ। ਸੋ MLA ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ ਸਾਹਿਬ ਵੀ ਮੇਰੇ ਨਾਲ ਇਸ ਟਾਈਮ ਬੈਠੇ ਆ। ਮੈਂ ਇਹਨਾਂ ਨੂੰ ਵੀ ਇੱਕ ਵਾਰੀ ਫਤਿਹ ਦੀ ਦੁਬਾਰਾ ਸਾਂਝ ਪਾਉਂਗਾ। ਬਾਈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਸਾਡਾ ਅੱਜ ਦਾ ਮਨੋਰਥ ਇਹ ਹੈ ਕਿ ਜਿਵੇਂ ਬਾਈ ਜੀ ਨੇ ਪਿੱਛੇ ਜੇ ਤੁਹਾਨੂੰ ਪਤਾ ਹੋਣਾ ਇੱਕ ਆਪਣੀ ਲਾਈਵ ਹੋ ਕੇ ਵੀਡੀਓ ਪਾਈ ਸੀ ਆਪਣੇ ਇਸ ਘਰ ਦੀ, ਜਿੱਥੇ ਕਿ ਜਿਸ ਨਿੰਮ ਦੇ ਹੇਠਾਂ ਅਸੀਂ ਇਸ ਵਕਤ ਬੈਠੇ ਹੋਏ ਹਾਂ, ਇਸ ਨਿੰਮ ਦੇ ਬਾਰੇ ਬਾਈ ਜੀ ਨੇ ਬਹੁਤ ਹੀ ਸੁਹਿਰਦਤਾਪੂਰਨ ਗੁਰਬਾਣੀ ਦੇ ਓਟ ਆਸਰੇ ਨੂੰ ਲੈ ਕੇ ਜਾਣਕਾਰੀ ਦਿੱਤੀ ਸੀ, ਕੁਦਰਤ ਦੇ ਨਾਲ ਜੁੜਦਿਆਂ ਹੋਇਆਂ ਕਿ ਕਿਸ ਟਾਈਪ ਨਾਲ ਇਹ ਜਿਹੜੀ ਸਾਡੇ ਪਿੱਛੇ ਤੁਸੀਂ ਦੇਖ ਰਹੇ ਹੋ ਨਿੰਮ ਆ, ਅੱਜ ਤੋਂ ਇਹ 20 ਸਾਲ ਦੇ ਕਰੀਬ ਪਹਿਲਾਂ ਕਿਵੇਂ ਇੱਕ ਵਾਰ ਇਹ ਸੁੱਕ ਗਈ ਸੀ ਔਰ ਉਸ ਤੋਂ ਬਾਅਦ ਕਿਵੇਂ ਉਹ ਹਰੀ ਹੋਈ, ਬਾਈ ਜੀ ਨੇ ਉਸ ਵੀਡੀਓ ਦੇ ਵਿੱਚ ਵੀ ਦੱਸਿਆ। ਅੱਜ ਆਪਾਂ ਦੂਹਰਾ ਕਮਿਊਨੀਕੇਸ਼ਨ ਕਰਨ ਜਾ ਰਹੇ ਹਾਂ, ਟੂ ਵੇ ਕਮਿਊਨੀਕੇਸ਼ਨ। ਉਦੋਂ ਬਾਈ ਜੀ ਨੇ ਜੋ ਕੀਤਾ ਸੀ ਉਹ ਵਨ ਵੇ ਕਮਿਊਨੀਕੇਸ਼ਨ ਸੀ, ਆਪਦੇ ਵੱਲੋਂ ਜੋ ਵੀ ਉਹਨਾਂ ਨੂੰ ਜਾਣਕਾਰੀ ਸੀ ਸਾਡੇ ਸਭ ਦੇ ਨਾਲ ਉਹਨੇ ਸਾਂਝੀ ਕੀਤੀ ਸੀ। ਸੋ ਅੱਜ ਦੀ ਜਾਣਕਾਰੀ ਤੁਸੀਂ ਇਹ ਸਮਝ ਲਓ ਕਿ ਇੱਕ ਚੈਨਲ ਦੇ ਮਾਧਿਅਮ ਰਾਹੀਂ ਮੈਂ ਇੱਥੇ ਲੋਕਾਂ ਦਾ ਇੱਕ ਨੁਮਾਇੰਦਾ ਬਣ ਕੇ ਬਾਈ ਜੀ ਦੇ ਨਾਲ ਬੈਠਾ ਹੋਇਆ। ਅਸੀਂ ਉਸ ਜਾਣਕਾਰੀ ਨੂੰ ਬਾਈ ਜੀ ਤੋਂ ਲੈਂਦਿਆਂ ਹੋਇਆਂ ਕੁਝ ਸਵਾਲ ਜਵਾਬ ਦਾ ਦੌਰ ਵੀ ਸ਼ੁਰੂ ਕਰਾਂਗੇ, ਕੁਝ ਵਧੀਆ ਸਵਾਲ ਜਿਨ੍ਹਾਂ ਦੇ ਥਰੂ ਅਸੀਂ ਦੱਸ ਸਕੀਏ ਕਿ ਕੁਦਰਤ ਕਿੰਨੀ ਬਲਵਾਨ ਆ, ਕੁਦਰਤ ਨੇ ਸਾਡੇ ਵਾਸਤੇ ਕਿੰਨਾ ਕੁਝ ਪੈਦਾ ਕੀਤਾ ਹੈ, ਸਾਨੂੰ ਇਕੱਲਾ ਸਾਡੇ ਖਾਣ ਦੇ ਵਾਸਤੇ ਨਹੀਂ, ਸਾਨੂੰ ਸਿਖਾਉਣ ਦੇ ਵਾਸਤੇ ਵੀ। ਇਸ ਦੇ ਵਿੱਚੋਂ ਅਸੀਂ ਬਹੁਤ ਸੋਹਣੇ ਤਰੀਕੇ ਨਾਲ ਸਿੱਖ ਸਕਦੇ ਹਾਂ।
ਸੋ ਗੁਰੂ ਨਾਨਕ ਸਾਹਿਬ ਵੀ ਕਹਿੰਦੇ ਆ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਸੋ ਉਹਦੇ ਮਹਾਂਵਾਕ ਅਨੁਸਾਰ ਜੋ ਗੁਰਬਾਣੀ ਦਾ ਪਵਿੱਤਰ ਪਾਕ ਫਰਮਾਨ ਆ, ਉਸ ਦੇ ਦੁਆਰਾ ਆਪਾਂ ਇਹ ਅੱਜ ਦੀ ਜੋ ਗੱਲਬਾਤ ਆ, ਵਿਚਾਰਾਂ ਦੀ ਸਾਂਝ ਆ, ਉਹ ਜਨਤਾ ਦੇ ਵੱਲੋਂ ਵੀ ਸਮਝ ਲਓ, ਮੈਂ ਜਨਤਾ ਦੀ ਕਚਹਿਰੀ ਵੱਲੋਂ ਮੈਂ ਬਾਈ ਜੀ ਕੋਲ ਪੇਸ਼ ਹੋਇਆ। ਬਾਈ ਜੀ ਸਾਡੇ ਵੱਡੇ ਭਰਾਵਾਂ ਵਰਗੇ ਆ, ਸਾਨੂੰ ਬਹੁਤ ਕੁਝ ਸਿਖਾਇਆ ਜੀਵਨ 'ਚ ਇਹਨਾਂ ਨੇ ਵੀ। ਇਹਨਾਂ ਦੇ ਹੀ ਜੋ ਪੈਰ ਚਿੰਨ੍ਹਾਂ ਚੱਲਦੇ ਹੋਏ ਅਸੀਂ ਇੱਥੇ ਪਹੁੰਚੇ ਹਾਂ। ਸੋ ਆਪਾਂ ਹੁਣ ਗੱਲ ਕਰਨ ਜਾ ਰਹੇ ਹਾਂ ਬਾਈ ਜੀ ਦਾ ਜੋ ਇਸ ਨਿੰਮ ਦੇ ਨਾਲ ਜੁੜਿਆ ਹੋਇਆ ਕੁਦਰਤ ਦੇ ਉਹ ਬਹੁਤ ਹੀ ਖੂਬਸੂਰਤ ਰਵਾਨਗੀਆਂ, ਖੂਬਸੂਰਤ ਗੱਲਾਂ, ਸੁੰਦਰਤਾ ਦਾ ਅਹਿਸਾਸ ਕੁਦਰਤ ਦੀ ਦਾ। ਸੋ ਆਓ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਬਾਈ ਜੀ ਨੂੰ ਬੇਨਤੀ ਕਰੂੰਗਾ ਕਿ ਸਾਡੇ ਜੋ ਸੂਝਵਾਨ ਸਰੋਤੇ ਆ, ਕੁਦਰਤ ਪ੍ਰੇਮੀ ਆ, ਚਾਹੇ ਕੋਈ ਬੁੱਧੀਜੀਵੀ ਆ ਸਾਨੂੰ ਦੇਖ ਰਿਹਾ ਹੈ, ਕੋਈ ਤਰਕਵਾਦੀ ਆ, ਕੋਈ ਧਾਰਮਿਕ ਵਿਅਕਤੀ ਆ, ਕੋਈ ਵੀ ਕਿਸੇ ਵੀ ਸਮਾਜ ਦੇ ਤਬਕੇ ਚੋਂ ਜਿਹੜੇ ਸਾਡੇ ਜੁੜੇ ਆ ਸਾਡੇ ਨਾਲ ਇਸ ਟਾਈਮ ਵੀਰ, ਉਹਨਾਂ ਵਾਸਤੇ ਉਹਨਾਂ ਵੱਲੋਂ ਵੀ ਬਾਈ ਜੀ ਨੂੰ ਜੀ ਆਇਆਂ ਕਹਿੰਦਾ ਸਾਡੇ ਚੈਨਲ ਤੇ। ਔਰ ਸਭ ਤੋਂ ਪਹਿਲਾਂ ਮੈਂ ਗੱਲਬਾਤ ਕਰਨ ਜਾ ਰਿਹਾ ਬਾਈ ਜੀ, ਆਪਾਂ ਇਹ ਗੱਲ ਕਰਨ ਜਾ ਰਹੇ ਹਾਂ ਕਿ ਜਿਵੇਂ ਤੁਸੀਂ ਪਿੱਛੇ ਜੇ ਆਪਣੀ ਇੱਕ ਲਾਈਵ ਰੀਲ ਦੇ ਵਿੱਚ ਦੱਸਿਆ ਸੀ ਲਾਸਟ ਮੰਥ, ਉਹ ਮੇਰੇ ਖਿਆਲ 'ਚ 21 ਜੂਨ ਨੂੰ ਤੁਸੀਂ ਪਾਈ ਸੀ, ਔਰ ਅੱਜ ਤਕਰੀਬਨ 27 ਜੁਲਾਈ ਦਿਨ ਐਤਵਾਰ ਹੈ ਤੇ 2025 ਦਾ ਸਮਾਂ ਚੱਲ ਰਿਹਾ। ਉਸ ਰੀਲ ਨੂੰ ਆਪਾਂ ਉਸ ਦੇ ਬੈਕਡ੍ਰੌਪ 'ਚ ਜਾਂਦੇ ਆ, ਉਹਨੂੰ ਰਿਵਿਊ ਕਰਦਿਆਂ ਹੋਇਆਂ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਤੁਸੀਂ ਉਹਦੀ ਜਾਣਕਾਰੀ ਥੋੜ੍ਹੀ ਜਿਹੀ ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਫੇਰ, ਤਾਂ ਕਿ ਉਹ ਜੁੜ ਸਕਣ, ਥੋੜ੍ਹੀ ਜਿਹੀ ਉਹਦੇ ਬਾਰੇ ਪਹਿਲਾਂ ਜਾਣਕਾਰੀ ਸ਼ੁਰੂ ਸਾਨੂੰ ਦੇਵੋ ਕਿ ਉਸ ਰੀਲ ਦੇ ਵਿੱਚ ਤੁਸੀਂ ਕਿਵੇਂ ਕਿਸ ਗੱਲ ਨੂੰ ਇਸ ਨਿੰਮ ਦੇ ਪ੍ਰਤੀ ਜਿਹਦੇ ਵਿੱਚ ਦੇ ਆਪਾਂ ਇਸ ਟਾਈਮ ਥੱਲੇ ਬੈਠੇ ਆ, ਕਿਵੇਂ ਜਾਣਕਾਰੀ ਦਿੱਤੀ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਇਹ ਬਹੁਤ ਜਿਹੜਾ ਹੈ ਪੁਰਾਣਾ ਕਿੱਸਾ। ਪਰਿਵਾਰ ਦੇ ਅੰਦਰ ਸਾਡੇ ਗੁਰੂ ਮਹਾਰਾਜ ਦੀ ਕਿਰਪਾ ਰਹੀ ਹੈ। ਜਦ ਅਸੀਂ ਛੋਟੇ ਸੀ ਉਦੋਂ ਤੋਂ ਲੈ ਕੇ ਗੁਰਬਾਣੀ ਦਾ ਪ੍ਰਵਾਹ ਚੱਲਦਾ ਰਿਹਾ। ਸਬੱਬ ਬਣਿਆ ਕਿ 2004 ਦੇ ਵਿੱਚ ਘਰੇ ਮਹਾਰਾਜ ਪ੍ਰਕਾਸ਼ ਕੀਤਾ ਸੀ ਔਰ ਸਧਾਰਨ ਪਾਠ ਚੱਲ ਰਿਹਾ ਸੀ।
ਜੀ ਬਾਈ ਜੀ।
ਸਧਾਰਨ ਪਾਠ ਖੁਦ ਵੀ ਕਰਦੇ, ਬਾਬਾ ਜੀ ਤੋਂ ਸੁਣਦੇ, ਪਰ ਪਾਠ ਕਰਦਿਆਂ ਕਰਦਿਆਂ 104 ਅੰਗ ਤੇ ਜਦ ਆਏ ਤਾਂ ਉੱਥੇ ਇੱਕ ਸ਼ਬਦ ਆਉਂਦਾ ਹੈ, ਜਨਮ ਜਨਮ ਕਾ ਵਿਛੜਿਆ ਮਿਲਿਆ, ਸਾਧ ਕਿਰਪਾ ਤੇ ਸੂਕਾ ਹਰਿਆ। ਮਨੁੱਖ ਜਿਹੜਾ ਤਰਕਵਾਦੀ ਹੈ, ਹਰ ਇੱਕ ਦੇ ਅੰਦਰ ਸ਼ੰਕਾ ਪੈਦਾ ਹੁੰਦਾ ਹੈ। ਬਾਣੀ ਪੜ੍ਹੀ, ਅੱਜ ਤੋਂ 20 ਸਾਲ ਪੁਰਾਣੀ ਗੱਲ ਹੈ, ਤਾਂ ਦਿਮਾਗ ਦੇ ਵਿੱਚੋਂ ਚੱਲਦਾ ਰਿਹਾ ਕਿ ਯਾਰ ਇਹ ਕਿਸ ਤਰ੍ਹਾਂ ਹੋ ਸਕਦਾ।
ਤਾਂ ਇਹ ਨਿੰਮ ਸੁੱਕੀ ਸੀ ਉਸ ਵਕਤ ਇਹ। ਤਾਂ ਮੈਂ ਉਹ ਸਾਹਮਣੇ ਤੁਸੀਂ ਚੁਬਾਰਾ ਦੇਖ ਰਹੇ ਹੋ, ਪੁਰਾਣਾ ਮਕਾਨ ਹੈ ਮੇਰਾ ਇਹ, ਤੇ ਉੱਥੇ ਮਹਾਰਾਜ ਪ੍ਰਕਾਸ਼ ਸੀ ਉੱਪਰ।
ਜੀ ਬਾਈ ਜੀ, ਬਿਲਕੁਲ ਜੀ।
ਤੇ ਇੱਥੇ ਆ ਕੇ ਮੈਂ ਤਾਂ ਸਾਡੇ ਬੰਦੇ ਕੰਮ ਕਰ ਰਹੇ ਸੀ ਬਾਕੀ, ਤੇ ਮੈਂ ਇੱਥੇ ਆਇਆ। ਆਹ ਤੁਸੀਂ ਦੇਖੋ, ਮੇਰੇ ਪਸ਼ੂ ਰੱਖੇ ਹੁੰਦੇ ਸੀ ਇੱਥੇ ਪਹਿਲਾਂ। ਆਹ ਥੱਲੇ ਉਹਦੇ ਪਸ਼ੂਆਂ ਦੀ ਖੁਰਲੀ ਬਣੀ ਹੋਈ ਹੈ, ਤਾਂ ਕਿ ਬੰਦਾ ਕੋਈ ਆ ਕੇ ਕਦੇ ਵੀ ਚੈੱਕ ਕਰ ਸਕਦਾ ਵੀ ਇਹਦੀ ਕਈ ਚੀਜ਼ਾਂ ਤੋਂ ਤੁਸੀਂ ਖੋਜ ਕਰ ਸਕਦੇ ਵੀ ਇਹ ਕਦੋਂ ਦੀ ਖੁਰਲੀ ਬਣੀ ਹੈ ਜਾਂ ਕਿਸ ਤਰ੍ਹਾਂ ਦਾ।
ਠੀਕ ਹੈ ਬਾਈ ਜੀ। ਜੀ ਜੀ
ਇਹ ਲੱਕੜ ਵੀ ਜਿਹੜੀ ਹੈ ਉਹ ਸਾਡੇ ਬੰਦਿਆਂ ਨੇ ਵੱਢਤੀ ਸੀ ਅੱਧੀ ਕੁ, ਜੋ ਸੁੱਕ ਗਈ ਤੇ ਉਹ ਇਹਨੂੰ ਕੱਢਣ ਲੱਗੇ। ਮੈਂ ਕਿਹਾ ਇਹਨੂੰ ਖੜੀ ਰਹਿਣ ਦਿਓ ਯਾਰ, ਤੁਸੀਂ ਹੋਰ ਨੁਕਸਾਨ ਕਰੋਗੇ, ਆਪਾਂ ਨੂੰ ਪਸ਼ੂਆਂ ਵਾਸਤੇ ਖੁਰਲੀ ਚਾਹੀਦੀ, ਜਦੋਂ ਲੋੜ ਹੋਈ ਆਪਾਂ ਪੱਟ ਲਾਂਗੇ ਨਿੰਮ।
ਜੀ ਬਾਈ ਜੀ।
ਤਾਂ ਉਹ ਫਿਰ ਦਿਮਾਗ 'ਚ ਜਦੋਂ ਆਇਆ ਤਾਂ ਮੈਂ ਉਸ ਜਗ੍ਹਾ ਦੇ ਉੱਤੇ ਜਿੱਥੋਂ ਇਹ ਦਰਖਤ ਅੱਡ ਹੁੰਦਾ ਹੈ, 5 ਵਾਰ ਹੱਥ ਲਾ ਕੇ ਵਾਹਿਗੁਰੂ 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 ਕਹਿਣ ਤੋਂ ਬਾਅਦ ਥੋੜ੍ਹੇ ਜਿਹੇ ਦਿਨਾਂ ਬਾਅਦ ਇਹ ਨਿੰਮ ਉੱਥੋਂ ਹਰੀ ਹੋ ਗਈ।
ਜੀ
ਫਿਰ ਦਿਮਾਗ 'ਚ ਆਇਆ ਵੀ ਏਡੀ ਪੁਰਾਣੀ ਨਿੰਮ ਹੈ, ਇਹ ਲਗਭਗ ਜਿਹੜੀ ਹੈ ਇਹ 50 ਤੋਂ 55 ਸਾਲ ਪੁਰਾਣੀ ਨਿੰਮ ਹੈ। ਇਹ ਦੋ ਨਿੰਮਾਂ ਨੇ, ਉਹ ਦੂਜੇ ਪਾਸੇ ਦੂਜੀ ਵੀ ਖੜੀ ਹੈ, ਉਹ ਹਲੇ ਵੀ ਹਰੀ ਹੈ, ਇਹ ਸੁੱਕ ਗਈ ਸੀ।
ਜੀ ਜੀ ਬਾਈ ਜੀ। ਜੀ।
ਤਾਂ ਫਿਰ ਇਹ ਹੌਲੀ ਹੌਲੀ ਇੱਕ ਥੋੜ੍ਹੀ ਜਿਹੀ ਤੂਈ ਫੁੱਟੀ, 2 ਪੱਤੇ 4 ਪੱਤੇ ਕਰਦਿਆਂ ਟਾਹਣੀ ਇੱਕ ਨਿਕਲੀ। ਫਿਰ ਹੌਲੀ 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 ਕੀ ਹੋਇਆ ਵੀ ਇਹ ਵਿੱਚੋਂ ਇੱਕ ਜਿਹੜੇ ਆ ਕਾਫੀ ਲੰਮੀਆਂ ਉੱਪਰ ਤੱਕ ਲਗਰਾਂ ਨਿਕਲ ਗਈਆਂ।
ਜੀ।
ਤਾਂ ਉਦੋਂ ਬਾਅਦ ਹੌਲੀ ਹੌਲੀ ਫਿਰ ਕੀ ਹੋਇਆ ਵੀ ਇਹ ਜਿਹੜਾ ਆ ਦੂਜਾ ਮੁੱਢ ਹੈ, ਪੁਰਾਣਾ ਅਸਲ ਮੁੱਢ ਹੈ, ਇਹਦੇ ਨਾਲ ਸੱਕ, ਇਕੱਲਾ ਸੱਕ ਹਰਾ ਸੀਗਾ ਉੱਧਰੋਂ, ਬਾਕੀ ਸਾਰਾ ਲਹਿ ਗਿਆ ਸੀ।
ਹਾਂਜੀ ਹਾਂਜੀ ਹਾਂਜੀ
ਮੈਨੂੰ ਲੱਗਿਆ ਵੀ ਇਹਦਾ ਹੀ ਇਹ ਰੂਪ ਆ।
ਜੀ।
ਪਰ